ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਸ਼੍ਰੀ ਕੁਲਦੀਪ ਸਿੰਘ ਚਾਹਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਥਾਣਾ ਹੈਬੋਵਾਲ ਦੀ ਪੁਲਿਸ ਇੰਸਪੈਕਟਰ ਅੰਮ੍ਰਿਤਪਾਲ ਸਿੰਘ ਜੀ, ਐਸਐਚਓ ਹੈਬੋਵਾਲ ਜੀ ਨੂੰ ਤੇ ਉਹਨਾਂ ਦੀ ਟੀਮ ਨੂੰ ਉਦੋਂ ਭਾਰੀ ਸਫਲਤਾ ਹਾਸਲ ਹੋਈ ਜਦੋਂ ਲੁੱਟ ਖੋਹ ਕਰਨ ਵਾਲੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੋਂ ਚਾਰ ਮੋ- ਚੋਰੀ ਦੇ ਖੋਹ ਦੇ ਮੋਟਰਸਾਈਕਲ ਤੇ ਅੱਠ ਮੋਬਾਈਲ ਤੇ ਇੱਕ ਦਾਤਰ ਬਰਾਮਦ ਹੋਇਆ। ਇਹ ਜਿਹੜੇ ਦੋਸ਼ੀ ਹੈ ਅਰਸ਼ ਕੁਮਾਰ, ਰਮੇਸ਼ ਕੁਮਾਰ ਤੇ ਸੋਨੂ, ਇਹ ਜਿਹੜੇ ਤਿੰਨੇ ਰਲ ਕੇ ਰਾਹਗੀਰਾਂ ਨੂੰ, ਜਾਂਦਿਆਂ ਨੂੰ, ਲੋਕਾਂ ਨੂੰ, ਭੋਲੇ ਭਾਲਿਆਂ ਨੂੰ ਇਹ ਉਹਨਾਂ ਦੇ ਮੋਬਾਈਲ ਖੋਹ ਲੈਂਦੇ ਸੀ, ਮੋਟਰਸਾਈਕਲ ਖੋਹ ਲੈਂਦੇ ਸੀ, ਦਾਤ ਦਿਖਾ ਕੇ ਉਹਨਾਂ ਨੂੰ ਡਰ ਪਾ ਕੇ ਤੇ ਵਾਰਦਾਤ ਕਰਦੇ ਸੀ। ਇਤਲਾਹ ਮਿਲਣ ਤੇ ਅ, ਇੰਸਪੈਕਟਰ ਅੰਮ੍ਰਿਤਪਾਲ ਜੀ ਉਹਨਾਂ ਨੇ ਬੜੀ ਮੁਸਤੈਦੀ ਨਾਲ ਕੰਮ ਕਰਦਿਆਂ ਇਹਨਾਂ ਦੀ ਟੀਮ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਤੋਂ ਇਹ ਜਿਹੜੀਆਂ ਅ, ਚਾਰ ਮੋਟਰਸਾਈਕਲ ਤੇ ਮੋਬਾਈਲ ਵਗੈਰਾ ਬਰਾਮਦ ਕੀਤੇ ਆ। ਇਹ ਜਿਹੜੇ ਦੋਸ਼ੀ ਹੈ, ਇਹਨਾਂ ਚੋਂ ਦੋ ਦੋਸ਼ੀ ਅਜਿਹੇ ਹੈ ਜਿਹੜੇ ਪਹਿਲਾਂ ਵੀ ਇਹਨਾਂ ਇਹ ਲੁੱਟ ਖੋਹ ਦੀਆਂ ਜਿਹੜੀਆਂ ਵਾਰਦਾਤਾਂ 'ਚ ਸ਼ਾਮਲ ਰਹੇ ਆ। ਅਸੀਂ ਇਹਨਾਂ ਨੂੰ ਅ, ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਅੱਜ ਰਿਮਾਂਡ ਹਾਸਲ ਕਰ ਰਹੇ ਹਾਂ ਤੇ ਇਹਨਾਂ ਤੋਂ ਹੋਰ ਵੀ ਜਿਹੜੇ ਵੇਰਵੇ ਹੋਣ ਦੀ ਉਮੀਦ ਹੈ।
ਸਰ, ਇਹ ਕਿੱਦਾਂ ਲੋਕਾਂ ਨੂੰ ਲੁੱਟ ਦਾ ਸ਼ਿਕਾਰ ਬਣਾਉਂਦੇ ਸੀਗੇ? ਕਿਹੜੇ ਕਿਹੜੇ ਇਲਾਕੇ ਹੁੰਦੇ ਸੀ ਜੀ? ਕਿਸ ਤਰ੍ਹਾਂ ਕੋਈ ਸੁਨਸਾਨ ਏਰੀਆ ਹੁੰਦਾ ਸੀ ਜਾਂ ਫਿਰ ਦੇਰ ਰਾਤ ਵੇਲੇ ਜਿਹੜੇ ਵਰਕਰ ਹੁੰਦੇ ਸੀ?
ਹਾਂ, ਇਹਨਾਂ ਦਾ ਜਿਹੜਾ ਮੋਡਸ ਆਪਰੈਂਡੀ ਹੈ ਉਹ ਇਹੀ ਹੈ ਵੀ ਜਿਵੇਂ ਅ, ਕੋਈ ਬੰਦਾ ਜਾ ਰਿਹਾ, ਇਕੱਲਾ ਜਾ ਰਿਹਾ, ਇਲਾਕਾ ਜਿਹੜਾ ਹੈਗਾ ਜਿਵੇਂ ਯੂਨੀਵਰਸਿਟੀ ਦੇ ਆਲੇ ਦੁਆਲੇ ਵਾਲਾ, ਤੁਸੀਂ ਜਿਵੇਂ ਕਈ ਇਲਾਕੇ ਇਹੋ ਜਿਹੇ ਆ ਜਿੱਥੇ ਆਬਾਦੀ ਘੱਟ ਹੈ, ਅਜਿਹੇ ਇਲਾਕਿਆਂ ਦੇ ਜਿੱਥੇ ਭੀੜ ਭਾੜ ਘੱਟ ਹੁੰਦੀ ਹੈ ਤੇ ਬੰਦਾ ਇਕੱਲਾ ਜਾ ਰਿਹਾ ਤੇ ਉਹਨੂੰ ਦਾਅ ਦਿਖਾ ਕੇ, ਡਰਾ ਕੇ ਜਿਵੇਂ ਉਹ ਤੋਂ ਲੁੱਟ ਖੋਹ ਕਰਦੇ ਸੀ।
ਕੋਈ ਨਸ਼ੇ ਦੇ ਵੀ ਆਦੀ ਹੈ ਸਰ ਇਹ ਕੋਈ ਕੀ?
ਜੀ, ਇਹ ਜਿਹੜਾ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਆਇਆ ਵੀ ਇਹ ਨਸ਼ੇ ਵੀ ਕਰਨ ਦੇ ਆਦੀ ਨੇ।
ਕਿੰਨੇ ਲੋਕ ਕਿੰਨੇ ਫੜੇ ਆ ਜੀ?
ਇਹ ਤਿੰਨ ਤਿੰਨ ਵਿਅਕਤੀ ਜਿਹੜੇ ਹੈਗੇ ਸੀ।